ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਯੋਗ ਦੀ, ਫੁੱਲਾਂ ਵਾਲੇ ਬਾਗ ਦੀ, ਸਿਰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਹੌਸਲੇ ਬੁਲੰਦ ਹੋਣ ਤਾਂ ਰਾਹ ਸੌਖਾ ਹੋ ਜਾਂਦਾ ਹੈ, ਜ਼ਿੰਦਗੀ ਦਾ ਹਰ ਇੱਕ ਪਲ ਸੁਨਹਿਰਾ ਹੋ ਜਾਂਦਾ ਹੈ। ਝੁਕਣ ਵਾਲਿਆਂ ਨੂੰ ਨਹੀਂ ਮਿਲਦੀ ਮੰਜ਼ਿਲ, ਮਿਹਨਤ ਕਰਨ ਵਾਲਾ ਕਾਮਯਾਬ ਹੋ ਜਾਂਦਾ ਹੈ। ਸੋ ਮਿਹਨਤ ਇੱਕ ਉਹ ਜਾਦੂ ਹੈ ਜੋ ਤੁਹਾਡੀ ਕਿਸਮਤ ਵੀ ਬਦਲ ਸਕਦਾ ਹੈ। ਬਸ ਗੱਲ ਇੰਨੀ ਕੁ ਹੈ ਕਿ ਤੁਸੀਂ ਕਿੰਨੀ ਕੁ ਮਿਹਨਤ ਕਰਦੇ ਹੋ ਆਪਣੀ ਮੰਜ਼ਿਲ ਵੱਲ ਜਾਣ ਵਾਸਤੇ। ਸੁਪਨੇ ਤਾਂ ਹਰ ਕੋਈ ਵੇਖਦਾ ਹੈ, ਲੇਕਿਨ ਉਸ ਨੂੰ ਪੂਰਾ ਕੋਈ ਕੋਈ ਕਰ ਪਾਉਂਦਾ ਹੈ। ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਨਵੀਂ ਉਡਾਰੀ ਤੇ ਮੈਂ ਸੁਰਭੀ ਸ਼ਰਮਾ ਹਾਜ਼ਰ ਹੋ ਚੁੱਕੀ ਹਾਂ ਇੱਕ ਵਾਰ ਫੇਰ ਤੋਂ ਨਵੇਂ ਉੱਭਰਦੇ ਹੋਏ ਸਿਤਾਰੇ ਦੇ ਨਾਲ। ਸੋ ਇਹ ਸਿਤਾਰੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸੁਪਨਿਆਂ ਨੂੰ ਪੂਰਾ ਕਰ ਰਹੇ ਨੇ। ਸੋ ਅੱਜ ਤੁਹਾਨੂੰ ਰੂਬਰੂ ਕਰਾਉਣ ਜਾ ਰਹੀ ਹਾਂ ਇੱਕ ਐਸੇ ਹੀ ਸਿਤਾਰੇ ਦੇ ਨਾਲ, ਯਾਨੀ ਉੱਭਰਦੇ ਹੋਏ ਸਿਤਾਰੇ ਦੇ ਨਾਲ, ਜੋ ਆਪਣੇ ਸੁਪਨਿਆਂ ਨੂੰ ਇੱਕ ਨਵੀਂ ਉਡਾਰੀ ਦੇ ਰਹੇ ਨੇ। ਤੋਂ ਬਿਨਾਂ ਦੇਰ ਕੀਤੇ ਸਵਾਗਤ ਕਰਦੇ ਹਾਂ ਸਾਡੇ ਪ੍ਰੋਗਰਾਮ ਵਿੱਚ ਮੌਜੂਦ ਇਸ਼ਾਂਤ ਦਾ। ਬਹੁਤ ਬਹੁਤ ਸਵਾਗਤ ਇਸ਼ਾਂਤ ਸਾਡੇ ਪ੍ਰੋਗਰਾਮ ਵਿੱਚ।
Thank you.
ਸੋ ਮੈਂ ਦਰਸ਼ਕਾਂ ਨੂੰ ਦੱਸਦਾ, ਇਸ਼ਾਂਤ ਮਿਊਜ਼ਿਕ ਨਾਲ ਜੁੜੇ ਹੋਏ ਨੇ ਤੇ ਸਭ ਤੋਂ ਪਹਿਲਾ ਸਵਾਲ ਤਾਂ ਮੇਰੇ ਮਨ ਦੇ ਵਿੱਚ ਇਸ ਵੇਲੇ ਆਹੀ ਆ ਰਿਹਾ ਹੈ ਕਿ ਇਸ਼ਾਂਤ, ਤੁਹਾਡੇ ਲਈ ਮਿਊਜ਼ਿਕ ਹੈ ਕੀ ਹੈ?
ਮਿਊਜ਼ਿਕ ਮੇਰੇ ਲਈ ਪੂਜਾ ਹੈ, ਮੇਰੇ ਲਈ ਇਬਾਦਤ ਹੈ, ਮੇਰੀ ਪੂਰੀ ਲਾਈਫ ਹੀ ਮਿਊਜ਼ਿਕ ਹੈ ਔਰ ਸਟਾਰਟਿੰਗ ਵੀ ਮਿਊਜ਼ਿਕ ਦੇ ਨਾਲ ਹੀ ਹੋਈ ਥੀ ਤੇ ਐਂਡ we music ਦੇ ਨਾਲ ਹੀ ਹੋਣਾ।
ਅੱਛਾ, ਮਿਊਜ਼ਿਕ ਨੂੰ ਹੁਣ ਆਪਣਾ ਸਭ ਕੁਝ ਤੁਸੀਂ ਮੰਨ ਚੁੱਕੇ ਹੋ।
ਹਾਂਜੀ।
ਤੇ ਮਿਊਜ਼ਿਕ ਦੀ ਮੈਂ ਗੱਲ ਕਰਾਂ, ਹਾਲੇ ਤੁਹਾਡੀ ਏਜ ਤਾਂ ਇੰਨੀ ਜ਼ਿਆਦਾ ਨਹੀਂ ਹੈ। ਇਸ ਟਾਈਮ ਤੁਸੀਂ ਕਿੰਨੇ ਕੁ ਏਜ ਦੇ ਹੋ?
ਇਸ ਵਕਤ ਮੈਂ ਅਬ ਮੁਝੇ ਮੈਨੂੰ ਸੋਲ੍ਹਵਾਂ ਸਾਲ ਲੱਗਿਆ।
ਅੱਛਾ, ਸੋਲਾਂ ਸਾਲ ਦੇ ਤੁਸੀਂ।
ਹਾਂਜੀ।
ਤੇ ਜਦੋਂ ਮਿਊਜ਼ਿਕ ਨਾਲ ਤੁਸੀਂ ਜੁੜੇ, ਉਸ ਸਮੇਂ ਤੁਹਾਡੀ ਉਮਰ ਕਿੰਨੀ ਕੁ ਸੀਗੀ?
ਜਦ ਮੈਂ ਮਿਊਜ਼ਿਕ ਦੇ ਨਾਲ ਜੁੜਿਆ ਉਸ ਵਕਤ ਮੈਂ ਕੁਛ ਤਿੰਨ ਚਾਰ ਸਾਲ ਦਾ।
ਤੇ ਮਿਊਜ਼ਿਕ ਨਾਲ ਤਿੰਨ ਚਾਰ ਸਾਲ ਤੋਂ ਜੁੜੇ ਹੋਏ ਨੇ ਤੇ ਇਹਨਾਂ ਦੀ ਜਰਨੀ ਬਾਰੇ ਪੁੱਛਦੇ ਹਾਂ ਕਿ ਤਿੰਨ ਚਾਰ ਸਾਲ ਤੋਂ ਲੈ ਕੇ ਹੁਣ ਤੱਕ ਮਿਊਜ਼ਿਕ ਵਿੱਚ ਤੁਸੀਂ ਕੀ ਕੀ ਐਕਸਪੀਰੀਅੰਸ ਕੀਤਾ ਤੇ ਮਿਊਜ਼ਿਕ ਹੀ ਕਿਉਂ ਚੁਣਿਆ ਤੁਸੀਂ ਆਪਣੀ ਜ਼ਿੰਦਗੀ ਵਿੱਚ?
ਐਕਚੁਅਲੀ ਮੈਂ ਮਿਊਜ਼ਿਕ ਨੂੰ ਨਹੀਂ ਚੁਣਿਆ, ਮਿਊਜ਼ਿਕ ਨੇ ਮੈਨੂੰ ਚੁਣਿਆ। ਅਤੇ ਹੁਣ ਇਸ ਵਕਤ ਹਜੇ ਮੇਰੀ ਸਟਾਰਟਿੰਗ ਹੈ। ਮੈਨੂੰ ਪਤਾ ਹੈ ਕਿ ਬਾਕੀ ਕਲਾਕਾਰਾਂ ਨੂੰ, ਵੱਡੇ ਵੱਡੇ ਕਲਾਕਾਰਾਂ ਨੂੰ ਵੀ ਦੇਖਦੇ ਅਸੀਂ, ਫਨਕਾਰਾਂ ਨੂੰ, ਅਤੇ ਹੁਣ ਇਹੀ ਹੈ ਕਿ ਜਿੱਦਾਂ ਉਹ ਜਿ ਜਿਹੜੀ ਚੀਜ਼ਾਂ ਉਹਨਾਂ 'ਤੇ ਬੀਤੀਆਂ ਹੁਣ ਮੈਨੂੰ ਪਤਾ ਮੇਰੇ ਉੱਤੇ ਵੀ ਉਹੀ ਬੀਤੇਗੀ, ਅਤੇ ਮੈਂ ਵੀ ਉਸ ਲੈਵਲ ਤੱਕ ਪੁੱਜਣਾ ਚਾਹੁੰਦਾ ਜਿਸ ਲੈਵਲ ਤੱਕ ਇਸ ਵਕਤ ਹੈ।
ਸ਼ੁਰੂਆਤ ਕਿਵੇਂ ਹੋਈ ਸੀ ਤੁਹਾਡੀ?
ਮੇਰੀ ਸ਼ੁਰੂਆਤ ਬਚਪਨ ਤੋਂ ਹੋਈ ਥੀ, ਜਦ ਮੇਰੇ ਪਾਪਾ ਐਕਚੁਅਲੀ ਗਾਉਂਦੇ ਹੈ ਅਤੇ ਦੇਖ ਦੇਖ ਕੇ ਮੈਂ ਵੀ ਸਿੱਖਦਾ ਥਾ, ਪਾਪਾ ਕਿਵੇਂ ਗਾ ਰਹੇ ਹੈ, ਮੈਂ ਵੀ ਬਸ ਉਹਨਾਂ ਲੈ ਕੇ ਕਾਪੀ ਕਰਨੇ ਦੀ ਟਰਾਈ ਕਰਦਾ ਥਾ, ਅਤੇ ਇੱਦਾਂ ਹੀ ਕਾਪੀ ਕਰਦੇ ਕਰਦੇ ਮੈਂ ਥੋੜ੍ਹਾ ਹੋਰ ਇੰਟਰਸਟ ਆ ਗਿਆ ਮੇਰਾ, ਹੋਰ ਅੰਦਰ ਤੇ ਇੱਛਾ ਆ ਗਈ। ਫਿਰ ਹੌਲੀ ਹੌਲੀ ਕਰਦੇ ਕਰਦੇ ਸਾਜ਼ਾਂ ਵਾਲਾ ਹੋ ਗਿਆ, ਫਿਰ ਬਸ ਇੱਦਾਂ ਹੁੰਦੇ ਹੁੰਦੇ ਸਾਜ਼ ਮਿਊਜ਼ਿਕ ਦੇ ਵਾਲਾ ਹੀ ਹੋ ਗਿਆ ਮੈਂ ਪੂਰਾ।
ਨਹੀਂ, ਸਹੀ ਹੈ। ਸਗੋਂ ਬਚਪਨ ਦੇ ਵਿੱਚ ਜੋ ਤੁਹਾਨੂੰ ਸ਼ੌਂਕ ਪੈਦਾ ਹੋ ਜਾਏ, ਉਸ ਨੂੰ ਪੂਰਾ ਕਰਨਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ, ਪਰ ਕਈ ਲੋਕ ਸ਼ੌਂਕ ਛੱਡ ਵੀ ਦਿੰਦੇ ਨੇ। ਸੋ ਇਸ਼ਾਂਤ, ਮੈਂ ਪੁੱਛਣਾ ਚਾਹੂੰਗੀ ਕਿ ਸਕੂਲ ਦੇ ਵਿੱਚ ਆਪਾਂ ਜਦੋਂ ਪੜ੍ਹਦੇ ਆ ਨਾ, ਤੇ ਕਾਫੀ ਸਾਰੀ ਸਾਨੂੰ ਓਪਰਚੁਨਿਟੀਜ਼ ਉਸੇ ਟਾਈਮ ਮਿਲਦੀਆਂ ਨੇ, ਸਾਡੇ ਟੀਚਰਸ ਕਾਫੀ ਜ਼ਿਆਦਾ ਸਾਨੂੰ ਐਪਰੀਸ਼ੀਏਟ ਕਰਦੇ ਨੇ।
ਹਾਂਜੀ।
ਤੁਹਾਡਾ ਸਕੂਲ ਦਾ ਐਕਸਪੀਰੀਅੰਸ ਜਿਹੜਾ ਹੈ ਕਿਹੋ ਜਿਹਾ ਰਿਹਾ, ਕਿ ਕਿਵੇਂ ਤੁਸੀਂ ਅੱਗੇ ਉਹਦੇ ਵਿੱਚ ਵਧੇ ਤੇ ਕੀ ਕੁਝ ਤੁਹਾਨੂੰ ਐਕਸਪੀਰੀਅੰਸ ਕਰਨ ਨੂੰ ਮਿਲਿਆ?
ਸਕੂਲ ਵਿੱਚ ਸਾਰੇ ਮੇਰੇ ਜਿਤਨੇ ਵੀ ਦੋਸਤ ਥੇ, ਮੇਰੇ ਜਿਤਨੇ ਵੀ ਯਾਰ, ਮੇਰੇ ਪੂਰੇ ਟੀਚਰਸ, ਪੂਰਾ ਸਟਾਫ ਸਕੂਲ ਦਾ ਮਤਲਬ ਬਹੁਤ ਸਪੋਰਟ ਕਰਦੇ ਥੇ।
ਹੂੰ ਹੂੰ
ਅਤੇ ਕੋਈ ਵੀ ਮਤਲਬ ਐਕਟੀਵਿਟੀ, ਕੋਈ ਵੀ ਕਲਚਰਲ ਇਵੈਂਟ, ਅੱਜ ਕੱਲ੍ਹ ਸਰਕਾਰ ਨੇ ਵੀ ਬਹੁਤ ਕੁਛ ਚਲਾਇਆ, ਜਿਵੇਂ ਕਲਾ ਉਤਸਵ ਹੋ ਗਿਆ, ਕਲਚਰਲ ਇਵੈਂਟਸ ਹੋ ਗਏ ਬਹੁਤ ਸਾਰੇ, ਅਤੇ ਉਹਨਾਂ ਵਿੱਚ ਮੈਂ ਵੀ ਵੱਧ ਚੜ੍ਹ ਕੇ ਇੱਕਦਮ ਭਾਗ ਲੈ ਲੈਣਾ ਸਾਰਾ। ਮੇਰੇ ਟੀਚਰਸ ਨੇ ਵੀ ਬਹੁਤ ਸਪੋਰਟ ਕਰਨਾ ਅਤੇ ਫਿਰ ਹੌਲੀ ਹੌਲੀ ਪੈਂਦਾ ਪੈਂਦਾ ਇੰਟਰਸਟ ਪੈ ਗਿਆ ਅਤੇ ਮੈਂ ਜਿਤਨਾ ਹੋ ਸਕਦਾ ਤਾਂ ਆਪਣਾ ਹੰਡਰਡ ਪਰਸੈਂਟ ਦੇਣ ਲੱਗ ਪਿਆ ਅਤੇ ਬਸ ਇੱਦਾਂ ਇੰਟਰਸਟ ਹੋਰ ਹੋ ਗਿਆ।
ਸੋ ਸਕੂਲ ਦੀਆਂ ਯਾਦਾਂ ਤਾਂ ਕਾਫੀ ਜ਼ਿਆਦਾ ਹੁੰਦੀਆਂ ਨੇ। ਸਕੂਲ ਵੀ ਸਾਨੂੰ ਕਈ ਵਾਰ ਕੁਝ ਨਾ ਕੁਝ ਐਸਾ ਸਿਖਾ ਜਾਂਦਾ ਜੋ ਸ਼ਾਇਦ ਅਸੀਂ ਜ਼ਿੰਦਗੀ ਵਿੱਚ ਨਹੀਂ ਸਿੱਖ ਸਕਦੇ। ਤੇ ਇਸ਼ਾਂਤ, ਕੋਈ ਸਕੂਲ ਦਾ ਐਸਾ ਕੋਈ ਕਿੱਸਾ ਜਾਂ ਕਹਾਣੀ ਤੁਹਾਨੂੰ ਯਾਦ ਹੋਵੇ ਜਿਹਨੇ ਤੁਹਾਨੂੰ ਕੁਝ ਸਿਖਾਇਆ ਹੋਵੇ ਤੇ ਤੁਹਾਨੂੰ ਅੱਜ ਤੱਕ ਯਾਦ ਹੋਵੇ?
ਹਾਂਜੀ ਹਾਂਜੀ, ਮੈਂ ਬਚਪਨ 'ਚ ਗਾਇਕੀ ਕਰਦਾ ਤਾ ਅਤੇ ਮੈਨੂੰ ਮਾਸਟਰ ਜਿਹੜੇ ਹੁੰਦੇ ਤੇ ਸਕੂਲ ਦੇ, ਉਹਨਾਂ ਨੇ ਮੈਨੂੰ ਸਟੇਜ 'ਤੇ ਚੜ੍ਹਾ ਦੇਣਾ।
ਹੂੰ ਹੂੰ
ਮੈਨੂੰ ਪਤਾ ਵੀ ਨਹੀਂ ਹੁੰਦਾ ਤਾ, ਮਤਲਬ ਸਟੇਜ 'ਤੇ ਸਿੱਧਾ ਨਾਮ ਹੀ ਅਨਾਊਂਸ ਕਰਦੇ ਤੇ ਅਤੇ ਮੈਂ ਵੀ ਫਿਰ ਚੱਲ ਜਾਣਾ, ਗਾਣਾ ਉਸੇ ਵੇਲੇ ਡਿਸਾਈਡ ਕਰਨਾ ਕਿਹੜਾ ਗਾਵਾਂ, ਅਤੇ ਕਈ ਵਾਰ ਗਾਣਾ ਭੁੱਲ ਜਾਣਾ ਮੈਂ ਅਤੇ <laughs> ਸਾਰੇ ਮੇਰੇ ਦੋਸਤ ਹੱਸ ਰਹੇ ਥੱਲੇ, ਪਰ ਨਿਕਲ ਜਾਂਦਾ ਤਾ ਉਸ, ਮਤਲਬ ਇੰਨਾ ਪਤਾ ਨਹੀਂ ਥਾ ਉਸ ਵਕਤ, ਪਰ ਹੁਣ ਹੌਲੀ ਹੌਲੀ ਲੱਗ ਰਿਹਾ ਪਤਾ।
ਹੂੰ ਹੂੰ ਸੋ ਮਿਊਜ਼ਿਕ ਦੀ ਅਸੀਂ ਗੱਲ ਕਰ ਰਹੇ ਹਾਂ ਤੇ ਇਸ ਵਿੱਚ ਮਿਊਜ਼ਿਕ ਨਾ ਹੋਵੇ ਤੇ ਅਸੀਂ ਤੁਹਾਡੇ ਤੋਂ ਕੋਈ ਗੀਤ ਨਾ ਸੁਣੀਏ, ਐਸਾ ਨਹੀਂ ਹੋ ਸਕਦਾ। ਇੱਕ ਪਿਆਰਾ ਜਿਹਾ ਗੀਤ ਸਾਡੇ ਦਰਸ਼ਕਾਂ ਲਈ।
ਜੀ, ਮੇਰੇ ਇੱਕ Song ਹੈ ਉਸਤਾਦ ਨੁਸਰਤ ਫਤਿਹ ਅਲੀ ਖਾਨ ਜੀ ਦਾ, ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ।
ਜੀ।
ਆ ਆ ਆ ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਮਦਾ। ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਮਦਾ। ਮੇਰੇ ਦਿਲ ਵਿੱਚੋਂ ਉੱਠਦੀ ਐ ਹੂਕ, ਮੇਰੇ ਦਿਲ ਵਿੱਚੋਂ ਉੱਠਦੀ ਐ ਹੂਕ, ਮਾਹੀਆ ਮੈਨੂੰ ਯਾਦ ਆਮਦਾ। ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ।
ਬਹੁਤ ਹੀ ਸੋਹਣੀ ਆਵਾਜ਼, ਜਿਵੇਂ ਲੱਗਾ ਸੀ ਉੱਦਾਂ ਹੀ ਨਿਕਲੇ ਤੁਸੀਂ, ਮਤਲਬ ਬਹੁਤ ਪਿਆਰਾ ਜਿਹਾ ਗੀਤ ਤੁਸੀਂ ਗਾਇਆ ਤੇ ਇਸੇ ਤਰੀਕੇ ਨਾਲ ਅਸੀਂ ਤੁਹਾਡੇ ਕੋਲ ਹੋਰ ਵੀ ਅੱਗੇ ਗੀਤ ਸੁਣਦੇ ਰਹਾਂਗੇ, ਪਰ ਇਸ ਤੋਂ ਪਹਿਲਾਂ ਅਸੀਂ ਗੱਲਬਾਤ ਜਿਹੜੀ ਆਪਾਂ ਜਾਰੀ ਰੱਖਾਂਗੇ।
ਜੀ।
ਤੁਸੀਂ ਦੱਸਿਆ ਕਿ ਤੁਸੀਂ ਗੁਰੂ ਨੂੰ ਧਿਆਇਆ ਤੇ ਜਦੋਂ ਗੁਰੂ ਨੂੰ ਤੁਸੀਂ ਆਪਣੇ ਧਿਆਇਆ, ਉਸ ਤੋਂ ਬਾਅਦ ਆਪਣੇ ਵਿੱਚ ਤੁਹਾਨੂੰ ਕੀ ਪਰਸਨਲੀ ਚੇਂਜਸ ਲੱਗੀਆਂ ਕਿ ਯਾਰ ਮੈਂ ਹੁਣ ਇੱਥੋਂ ਦੀ ਇੱਥੇ ਪਹੁੰਚ ਗਿਆ ਤੇ ਮੇਰੇ ਵਿੱਚ ਇਹ ਸਭ ਬਦਲਾਅ ਆਇਆ?
ਇਹ ਹਰੇਕ ਕਲਾਕਾਰ ਦਾ ਆਪਣਾ ਆਪਣਾ ਇੱਕ ਤਕਸੀਰ ਹੁੰਦੀ ਹੈ ਅਤੇ ਮੇਰੇ ਤੋਂ ਮੈਂ ਇੰਨਾ ਯੋਗ ਨਹੀਂ ਥਾ, ਮਤਲਬ ਗਾਇਕੀ ਦੇ ਇੰਨਾ ਨਹੀਂ ਥਾ ਮੈਂ, ਅਤੇ ਜਦ ਤੋਂ ਮੈਂ ਗੁਰੂ ਧਿਆਇਆ ਮੇਰਾ ਗਲਾ ਸੈੱਟ ਹੋਇਆ, ਪੂਰਾ ਵਧੀਆ ਹੋਇਆ ਅਤੇ ਉਹਨਾਂ ਨੇ ਮੈਨੂੰ ਰਾਹ ਦੱਸੀ ਕਿਵੇਂ ਰਿਆਜ਼ ਕਰਨਾ ਹੈ, ਕਿਵੇਂ ਨਹੀਂ ਕਰਨਾ ਹੈ, ਕਿਹੜੀ ਚੀਜ਼ਾਂ ਕਰਨੀਆਂ ਹੁੰਦੀਆਂ, ਕਿਹੜੀ ਨਹੀਂ ਕਰਨੀਆਂ ਹੁੰਦੀਆਂ।
ਹੂੰ ਹੂੰ
ਅਤੇ ਮੈਂ ਉਹਨਾਂ ਦੀ ਰਾਹ 'ਤੇ ਉੱਪਰ ਚੱਲਣੇ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਅਤੇ ਹੁਣ ਮੈਂ ਸੋਚ ਹਾਂਜੀ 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 ਹਾਂਜੀ
ਅੱਗੇ ਤੁਸੀਂ ਵਧ ਰਹੇ ਹੋ ਤੇ ਉਸੇ ਰਾਹ ਤੇ ਤੁਰ ਵੀ ਰਹੇ ਹੋ। ਸੋ ਆਪਣੇ ਆਪ ਨੂੰ ਹੁਣ ਤੁਸੀਂ ਇੰਸਪਾਇਰ ਕਰ ਰਹੇ ਹੋ ਤੇ ਮੈਂ ਇੰਸਪੀਰੇਸ਼ਨ ਜ਼ਰੂਰ ਪੁੱਛਾਂਗੀ, ਕਿਉਂਕਿ ਹਰ ਕਿਸੇ ਦੀ ਕੋਈ ਨਾ ਕੋਈ ਇੰਸਪੀਰੇਸ਼ਨ ਹੁੰਦੀ ਹੈ। ਅਸੀਂ ਕਈ ਵਾਰ ਕਿਸੇ ਨੂੰ ਦੇਖਦੇ ਹਾਂ, ਸਾਨੂੰ ਕਾਫੀ ਜ਼ਿਆਦਾ ਇੰਸਪਾਇਰ ਮਹਿਸੂਸ ਹੁੰਦਾ ਕਿ ਯਾਰ ਮੈਂ ਵੀ ਇਹੋ ਜਿਹਾ ਬਣਨਾ, ਤੇ ਤੁਸੀਂ ਕਿਹਦੇ ਤੋਂ ਇੰਨਾ ਇੰਸਪਾਇਰ ਹੋ?
ਹਾਂਜੀ ਹਾਂਜੀ। ਸਾਡੇ ਇੱਧਰ ਦੇ ਬਹੁਤ ਮਸ਼ਹੂਰ ਫਨਕਾਰ ਹੈਗੇ ਪੰਜਾਬ ਦੇ, ਸਾਡੇ ਲਾਗੇ ਪੈਂਦੇ ਹਿਮਾਚਲ ਦੇ, ਜਿਵੇਂ ਸਾਡੇ ਹੈਗੇ ਸਤਿੰਦਰ ਸਰਤਾਜ ਜੀ, ਉਹਨਾਂ ਨੂੰ ਬਹੁਤ ਸੁਣਦਾ ਮੈਂ ਅਤੇ ਉਹਨਾਂ ਦੀ ਲਾਈਵ ਪਰਫੋਰਮੈਂਸਾਂ ਦੇਖਦਾ ਮੈਂ ਪੂਰੀ, ਮੈਂ ਦੇਖਦਾ ਕਿਵੇਂ ਕਿਵੇਂ ਉਹ ਪਰਫੋਰਮ ਕਰਦੇ ਆ ਅਤੇ ਉਹਨਾਂ ਨੂੰ ਦੇਖ ਕੇ ਮੈਨੂੰ ਵੀ ਬਹੁਤ ਵਧੀਆ ਲੱਗਦਾ ਕਿ ਮੈਂ ਵੀ ਕਾਸ਼ ਇੱਦਾਂ ਹੁੰਦਾ।
ਅੱਛਾ। ਹੂੰ ਹੂੰ
ਅਤੇ ਫਿਰ ਮੈਂ ਵੀ ਉਸੇ ਤਰ੍ਹਾਂ ਓਡੀਅੰਸ ਜਿੱਦਾਂ ਹੁੰਦੀ ਹੈ, ਕਦੀ ਮੈਂ ਸਟੇਜ 'ਤੇ ਚੜ੍ਹਦਾ ਅਤੇ ਉਹੀ ਕਰਨੇ ਦੀ ਟਰਾਈ ਕਰਦਾ ਜਿਵੇਂ ਉਹ ਕਰਦੇ ਹੈ, ਕਿਵੇਂ ਆਪਣਾ ਤਾਲਮੇਲ ਬਣਾਉਂਦੇ ਜਨਤਾ ਨਾਲ ਸਾਰੀ ਜਿਹੜੀ ਦਿਖਦੇ ਹੈ, ਅਤੇ ਉਹਨਾਂ ਨੂੰ ਫੋਲੋ ਕਰਦਾ ਅਤੇ ਉਹਨਾਂ ਦੇ ਗਾਣੇ ਸੁਣਦਾ ਸਾਰੇ।
ਹੂੰ ਨਹੀਂ, ਬਹੁਤ ਚੰਗੀ ਗੱਲ ਹੈ, ਕਿਉਂਕਿ ਉਹ ਵੀ ਇੱਕ ਕਾਫੀ ਵੱਡੀ ਸ਼ਖਸੀਅਤ ਹੈ ਔਰ ਉੱਥੇ ਤੱਕ ਪਹੁੰਚਣਾ ਵੀ ਕਾਫੀ ਵੱਡੀ ਗੱਲ ਹੈ।
ਹਾਂਜੀ
ਤੁਸੀਂ ਉਹਨਾਂ ਨੂੰ ਦੇਖ ਰਹੇ ਹੋ, ਸੁਣ ਰਹੇ ਹੋ ਤੇ ਇੰਸਪਾਇਰ ਹੋ ਰਹੇ ਹੋ ਤੇ ਅਸੀਂ ਜ਼ਰੂਰ ਕਾਮਨਾ ਕਰਾਂਗੇ ਤੁਸੀਂ ਉੱਥੇ ਤੱਕ ਪਹੁੰਚੋ। ਤੁਸੀਂ ਕਿਹਾ ਕਿ ਮੈਂ ਵੀ ਤਾਲਮੇਲ ਬਣਾਉਣ ਦੀ ਕੋਸ਼ਿਸ਼ ਕਰਦਾ, ਮੈਂ ਵੀ ਇਸ ਤਰੀਕੇ ਨਾਲ ਰੱਖਦਾ, ਤੇ ਕਿੰਨੇ ਕੁ ਫਿਰ ਤੁਸੀਂ ਲਾਈਵ ਪਰਫਾਰਮੈਂਸ ਜਿਹੜੇ ਹੁਣ ਤੱਕ ਕਰ ਚੁੱਕੇ ਹੋ, ਐਕਸਪੀਰੀਅੰਸ ਤਾਂ ਤੁਹਾਨੂੰ ਲਾਈਵ ਪਰਫਾਰਮੈਂਸ ਦਾ ਹੋ ਗਿਆ ਹੋਵੇਗਾ?
ਹਾਂਜੀ ਹਾਂਜੀ। ਮੈਂ ਵੈਸੇ ਮੇਰੀ ਸ਼ੁਰੂਆਤ ਤਾਂ ਉਹੀ ਹੋਈ ਤੀ ਸਕੂਲ 'ਤੇ, ਮਤਲਬ ਆਪਣੇ ਸਟੇਜ 'ਤੇ, ਸਕੂਲ ਦੀ ਸਟੇਜ 'ਤੇ। ਫਿਰ ਹੌਲੀ ਹੌਲੀ ਕਰਦੇ ਕਰਦੇ ਸ਼ੌਂਕ ਵੱਧ ਗਿਆ ਮੇਰਾ ਅਤੇ ਮੇਰੇ ਪਾਪਾ ਜੀ ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ।
ਹੂੰ ਹੂੰ
ਅਤੇ ਹੌਲੀ ਹੌਲੀ ਕਰਦੇ ਕਰਦੇ ਜਿਵੇਂ ਸਾਡੇ ਕਾਰਨੀਵਲ ਹੁੰਦੇ ਆ, ਮੇਲੇ ਹੁੰਦੇ ਆ, ਅਤੇ ਹੌਲੀ ਹੌਲੀ ਜਿਵੇਂ ਸਾਡੇ ਉੱਧਰ ਚਿੰਤਪੁਰਨੀ ਮਹੋਤਸਵ ਹੋਇਆ, ਫਿਰ ਹੋਰ ਹਰੋਲੀ ਉਤਸਵ ਸਾਡੇ ਸੋਲਨ ਹੁੰਦਾ, ਸ਼ੂਲਨੀ ਮਾਤਾ ਦਾ ਮੇਲਾ ਹੁੰਦਾ ਗਾ ਬਹੁਤ, ਅਤੇ ਇੱਦਾਂ ਕਰਦੇ ਕਰਦੇ ਮੇਲਿਆਂ ਵਿੱਚ ਮੈਂ ਪਰਫੋਰਮ ਕਰ ਦਿੰਦਾ ਸੀ।
ਲਾਈਵ ਪਰਫਾਰਮੈਂਸ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੈ, ਕਿਉਂਕਿ ਉਹਦੇ ਵਿੱਚ ਤੁਹਾਨੂੰ ਇੱਕ ਰਿਜ਼ਲਟ ਨਾ ਸਾਹਮਣੇ ਮਿਲਦਾ ਹੈ, ਆਡੀਅੰਸ ਸਾਹਮਣੇ ਹੁੰਦੀ ਹੈ, ਗੱਲਬਾਤ ਅਸੀਂ ਕਰਦੇ ਹਾਂ ਤੇ ਕਾਫੀ ਜ਼ਿਆਦਾ ਮੈਨੂੰ ਲੱਗਦਾ ਕਿ ਜਦੋਂ ਤੁਹਾਡੀ ਏਜ ਵੀ ਛੋਟੀ ਹੈ, ਥੋੜੀ ਨਰਵਸਨੈਸ ਵੀ ਹੁੰਦੀ ਜਦੋਂ ਤੁਸੀਂ ਪਹਿਲੀ ਵਾਰੀ ਜਾਂਦੇ ਹੋ, ਤੇ ਤੁਸੀਂ ਆਡੀਅੰਸ ਨਾਲ ਮਤਲਬ ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ, ਕਿਹੋ ਜਿਹੀ ਆਡੀਅੰਸ ਤੁਹਾਨੂੰ ਮਿਲੀ ਅੱਜ ਤੱਕ ਤੇ ਕਿੱਦਾਂ ਦਾ ਤੁਹਾਡਾ ਉਹ ਐਕਸਪੀਰੀਅੰਸ ਸੀਗਾ ਤੇ ਕਿਹੋ ਜਿਹਾ ਤੁਹਾਨੂੰ ਲੱਗਦਾ ਸੀ ਜਦੋਂ ਤੁਸੀਂ ਸਟੇਜ ਤੋਂ ਉੱਤਰ ਜਾਂਦੇ ਸੀ ਉਸ ਤੋਂ ਬਾਅਦ?
ਹਾਂਜੀ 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 ਹਾਂਜੀ।
ਸਟਾਰਟਿੰਗ ਵਿੱਚ ਤਾਂ ਬਹੁਤ ਨਰਵਸ ਹੁੰਦਾ ਥਾ, ਮਤਲਬ ਜਿਵੇਂ ਸਟੇਜ 'ਤੇ ਚੜ੍ਹਨਾ, ਲੱਤਾਂ ਕੰਬ ਜਾਣੀ ਮੇਰੀਆਂ, ਅਤੇ ਜਿਵੇਂ ਮਾਈਕ ਜਦ ਜੀ ਪਰਫੋਰਮੈਂਸ ਕਰਕੇ ਆਉਂਦਾ ਥਾ ਮੈਂ ਸਟੇਜ 'ਤੇ, ਤਾਂ ਮੇਰਾ ਪੂਰਾ ਮਾਈਕ ਗਿੱਲਾ ਹੁੰਦਾ ਥਾ, ਕਿਉਂਕਿ ਹੱਥ ਵੀ ਸਵੈਟ ਹੋ ਜਾਂਦਾ ਡਰ ਦੇ ਮਾਰੇ, ਕਿਉਂਕਿ ਸਾਰਿਆਂ ਦੀ ਨਜ਼ਰਾਂ ਹੁੰਦੀ ਸੀ ਇੱਕ ਪਾਰਟੀਕੂਲਰ ਬੰਦੇ 'ਤੇ ਸਟੇਜ 'ਤੇ ਚੜ੍ਹਿਆ ਹੋਇਆ, ਅਤੇ ਡਰ ਤਾਂ ਲੱਗਦਾ ਥਾ ਨੈਚੁਰਲੀ।
ਹੂੰ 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 ਹੂੰ
ਅਤੇ ਬਸ ਫਿਰ ਹੁਣ ਹੌਲੀ ਹੌਲੀ ਘੱਟ ਗਿਆ ਡਰ ਤਾਂ, ਮਤਲਬ ਹੁਣ ਉਹਦਾ ਮੈਂ ਯੂਜ਼ ਟੂ ਹੋਦਾ ਉਹਨਾਂ ਚੀਜ਼ਾਂ ਦਾ। ਹੁਣ ਤਾਂ ਚਾਹੁੰਦਾ ਉਹ ਜਿੰਨੀ ਆਡੀਅੰਸ ਹੋ ਸਕਦੇ ਉਹਨਾਂ।
ਤੇ ਪਹਿਲਾ ਐਕਸਪੀਰੀਅੰਸ ਕਿਹੋ ਜਿਹਾ ਸੀਗਾ ਜਦ ਪਹਿਲੀ ਵਾਰੀ ਤੁਸੀਂ ਮਤਲਬ ਗਏ ਸਟੇਜ ਤੇ, ਉਦੋਂ ਨਰਵਸਨੈਸ ਲੱਗਾ, ਇੱਦਾਂ ਤਾਂ ਨਹੀਂ ਲੱਗਾ ਕਿ ਮੈਂ ਵੀ ਸਟੇਜ ਤੋਂ ਉਤਰ ਜਾਣਾ ਜਾਂ ਫਿਰ ਮੈਂ ਨਹੀਂ ਗਾਊਂਗਾ?
ਉਸ ਵਕਤ ਤਾਂ ਮਤਲਬ ਇਹ ਹੁੰਦਾ ਥਾ, ਟਲਦਾ ਥਾ ਮੈਂ ਜਿੰਨਾ ਹੋ ਸਕਦਾ, ਕੌਣ ਜਾਵੇ ਸਟੇਜ 'ਤੇ, ਸਾਰੇ ਦੇਖਦੇ ਹੈ ਨਾ, ਕਿਉਂਕਿ ਜਦ ਜੀ ਥੱਲੇ ਆਉਂਦੇ ਤੇ ਕਈ ਕੰਪਲੀਮੈਂਟ ਕਰਦੇ ਥੇ ਅਤੇ ਬੋਲਦੇ ਤੇ ਉਸ ਵੇਲੇ ਮਤਲਬ ਮੈਨੂੰ ਨਹੀਂ ਥਾ ਪਤਾ ਇੰਨਾ ਕਿ ਕਿਆ ਹੁੰਦੀ ਤਾਰੀਫ, ਕਿਆ ਹੁੰਦੀ, ਕਿਉਂਕਿ ਬਚਪਨ ਥਾ।
ਹੂੰ ਹੂੰ
ਅਤੇ ਪਾਪਾ ਨੂੰ ਆ ਕੇ, ਪਾਪਾ ਹੁਣ ਪੇਰੈਂਟਸ ਹੈਗੇ, ਹੁਣ ਪਾਪਾ ਤੇ ਉਹਨਾਂ ਨੇ ਤਾਂ ਖੁਸ਼ ਹੋਣਾ ਹੀ ਹੈ ਕਿਉਂਕਿ ਉਹਨਾਂ ਦਾ ਬੱਚਾ ਤਰੱਕੀ ਕਰ ਰਹਾ, ਪਰ ਮੈਨੂੰ ਇੰਨੀ ਸਮਝ ਨਹੀਂ ਸੀ।
ਹੂੰ
ਅਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਹੋ ਗਿਆ ਮੈਂ ਉਹਨਾਂ ਚੀਜ਼ਾਂ ਦੇ ਫਿਰ। ਹਾਂ, ਬਹੁਤ ਡਰ ਲੱਗਦਾ ਥਾ ਸਟਾਰਟਿੰਗ ਸਟਾਰਟਿੰਗ ਤਾਂ ਕਾਫੀ ਬਹੁਤ ਡਰ ਲੱਗਦਾ ਥਾ।
ਪੇਰੈਂਟਸ ਦੀ ਜੇ ਮੈਂ ਗੱਲ ਕਰਾਂ ਤੇ ਪੇਰੈਂਟਸ ਹੀ ਸਭ ਤੋਂ ਵੱਡਾ ਸਪੋਰਟ ਜ਼ਿੰਦਗੀ ਦਾ ਉਹ ਹੁੰਦੇ ਆ ਜੋ ਸਾਡੇ ਸੁਪਨਿਆਂ ਨੂੰ ਇੱਕ ਨਵੀਂ ਉਡਾਨ ਦੇਣ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਂਦੇ ਆ, ਕਿਉਂਕਿ ਪੇਰੈਂਟਸ ਦਾ ਸਪੋਰਟ ਹੋਵੇ ਤਾਂ ਅਸੀਂ ਕਿੱਥੇ ਦੇ ਕਿੱਥੇ ਪਹੁੰਚ ਜਾਂਦੇ ਹਾਂ।
ਹਾਂਜੀ ਹਾਂਜੀ।
ਤੇ ਤੁਹਾਡੀ ਲਾਈਫ ਦੇ ਵਿੱਚ ਤੁਸੀਂ ਆਪਣੇ ਫਾਦਰ ਸਾਹਿਬ ਦੀ ਗੱਲ ਕਰ ਰਹੇ ਹੋ, ਉਸ ਤੋਂ ਇਲਾਵਾ ਮਦਰ ਦਾ ਤੇ ਫਾਦਰ ਦਾ ਕਿੰਨਾ ਕੁ ਸਪੋਰਟ ਜਿਹੜਾ ਤੁਹਾਨੂੰ ਹੋਰ ਮਿਲਦਾ?
ਸਪੋਰਟ ਤਾਂ ਦੋਨਾਂ ਦਾ ਹੁੰਦਾ ਕਿ ਜਿੰਨਾ ਪਾਪਾ ਦਾ ਯੋਗਦਾਨ ਹੈ ਉਨਾ ਮੰਮਾ ਦਾ ਵੀ ਹੈ, ਕਿਉਂਕਿ ਮੰਮੀ ਸਾਰਾ ਸਾਨੂੰ ਤਿਆਰ ਕਰਦੀ ਹੈ, ਕਿਉਂਕਿ ਦੂਰ ਦੂਰ ਜਾਣਾ ਹੁੰਦਾ, ਕਿਤੇ ਵੀ ਪਰਫੋਰਮੈਂਸ ਕਰਨਾ ਹੈ ਨਾ ਜਿੱਦਾਂ, ਹਾਂਜੀ, ਅਤੇ ਉਹ ਤਾਂ ਫਿਰ ਮੰਮੀ ਹੈਗੀ ਨਾ ਵਿੱਚ ਸਪੋਰਟ ਕਰਦੀ, ਫੋਨ ਵਾਰ ਵਾਰ ਫੋਨ ਕਰਕੇ ਪੁੱਛਣਾ, ਪੁੱਜ ਗਿਆ ਪੁੱਤ, ਪੁੱਜ ਗਿਆ?
ਹੂੰ ਇਹ ਤਾਂ ਗੱਲ
ਅਤੇ ਹੁੰਦਾ ਤਾ ਸਾਰਾ ਪਾਪਾ ਨਾਲ ਹੁੰਦੇ ਤੇ ਹਰ ਵਕਤ ਜਿੱਥੇ ਵੀ ਪਰਫੋਰਮ ਕਰਨਾ ਥੱਲੇ ਦੇ ਪਾਪਾ ਕਰਦੇ ਤੇ ਬਹੁਤ ਸਪੋਰਟ ਕਰਦੇ ਤੇ ਜਿੱਥੇ ਮੇਰੀ ਪਰਫੋਰਮੈਂਸ ਚਾਹੁੰਦੇ, ਕਿਉਂਕਿ ਹੁਣ ਪਿਓ ਹੈਗਾ, ਉਹਨਾਂ ਨੇ ਤਾਂ ਇਹੀ ਚਾਹਣਾ ਨਾ ਕਿ ਮੇਰਾ ਪੁੱਤ ਸਹੀ ਹੋਵੇ, ਇੱਕਦਮ ਵਧੀਆ ਹੋਵੇ।
ਹੂੰ ਹੂੰ ਸਹੀ ਕਿਹਾ।
ਹਾਂਜੀ ਹਾਂਜੀ।
ਨਹੀਂ, ਇਹ ਤਾਂ ਗੱਲ ਹੈ ਕਿ ਮਾਂ-ਬਾਪ ਦਾ ਨਾ ਯੋਗਦਾਨ ਤਾਂ ਮੈਂ ਇੰਨਾ ਵੱਡਾ ਕਿਹਾ ਸੀ ਕਿਉਂਕਿ ਸਿਰਫ ਤੁਸੀਂ ਨਹੀਂ ਉੱਠਦੇ ਸਵੇਰੇ ਜਲਦੀ ਅਗਰ ਕਿਤੇ ਜਾਣਾ ਹੁੰਦਾ, ਉਹਦੇ ਨਾਲ ਤੁਹਾਡੇ ਮਾਂ-ਬਾਪ ਵੀ ਉੱਠਦੇ ਨੇ, ਉਹ ਵੀ ਉਨੀ ਤਿਆਰੀ ਦੇ ਵਿੱਚ ਹੁੰਦੇ ਆ ਜਿੰਨੀ ਤਿਆਰੀ 'ਚ ਤੁਸੀਂ ਹੁੰਦੇ, ਕਿਉਂਕਿ ਉਹਨਾਂ ਨੂੰ ਇੱਕ ਇਹੀ ਚੀਜ਼ ਹੁੰਦੀ ਕਿ ਸਾਡਾ ਬੱਚਾ ਜਿੱਥੇ ਜਾ ਰਿਹਾ ਉੱਥੇ ਜਾ ਕੇ ਬਹੁਤ ਚੰਗੀ ਪਰਫਾਰਮੈਂਸ ਦੇਵੇ ਤੇ ਬਹੁਤ ਅੱਗੇ ਵਧੇ।
ਹਾਂਜੀ ਹਾਂਜੀ।
ਸੋ ਤੁਸੀਂ ਸਤਿੰਦਰ ਸਰਤਾਜ ਜੀ ਨੂੰ ਫੋਲੋ ਕਰਦੇ ਹੋ, ਉਹਨਾਂ ਤੋਂ ਇੰਸਪਾਇਰ ਹੋ, ਤੇ ਮੈਂ ਜ਼ਰੂਰ ਚਾਹਾਂਗੀ ਕਿ ਉਹਨਾਂ ਦਾ ਇੱਕ ਪਿਆਰਾ ਜਿਹਾ ਗੀਤ ਤੁਹਾਡੇ ਤੋਂ ਸੁਣਨਾ।
ਉਹਨਾਂ ਦਾ ਇੱਕ ਬਹੁਤ ਮਸ਼ਹੂਰ ਗੀਤ ਹੈ ਉਡਾਰੀਆਂ, ਅਤੇ ਮੈਂ ਉਹਦੇ ਨਾਲ ਹੀ ਸ਼ੁਰੂਆਤ ਕਰਦਾ।
ਹੂੰ ਹੂੰ ਜੀ ਜੀ।
ਹੋ ਲਾਵਾਂ ਇਸ਼ਕ ਦੀ ਅੰਬਰੀ ਉਡਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ। ਆ ਮੇਰੇ ਪੈਰ ਨਾ ਜ਼ਮੀਨ ਉੱਤੇ ਲੱਗਦੇ, ਪੈਰ ਨਾ ਜ਼ਮੀਨ ਉੱਤੇ ਲੱਗਦੇ, ਆ ਲੱਖਾਂ ਚਸ਼ਮੇ ਮੁਹੱਬਤਾਂ ਦੇ ਵਗਦੇ, ਆ ਰਾਤੀ ਮਿੱਠੇ ਮਿੱਠੇ ਸੁਪਨੇ ਵੇ ਠੱਗਦੇ। ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ। ਆ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਚਾਹੁੰਦੇ ਹੋਏ ਵੀ ਨਾ ਦਿਲ ਰੁਕ ਸਕਿਆ, ਗਿਆ ਪੈਰ ਇਸ਼ਕੇ ਦੇ ਵਿੱਚ ਰੱਖਿਆ, ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ, ਆ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਆਵਾਜ਼ ਸੀਗੀ। ਤੇ ਨਾ ਸੁਣਦੇ ਸੁਣਦੇ ਮੇਰੇ ਮਨ 'ਚ ਇੱਕ ਖਿਆਲ ਇਹ ਵੀ ਆ ਰਿਹਾ ਸੀ ਕਿ ਮੇਰੀ ਟੇਬਲ ਦੇ ਉੱਤੇ ਨਾ ਬਹੁਤ ਸਾਰੇ ਇੰਸਟਰੂਮੈਂਟ ਪਏ ਹੋਏ ਨੇ, ਤੇ ਫਿਰ ਹੁਣ ਤੁਸੀਂ ਸਾਨੂੰ ਦੱਸੋ ਕਿ ਇਹ ਇੰਸਟਰੂਮੈਂਟ ਦਾ ਤੁਹਾਡੇ ਨਾਲ ਕੀ ਲਿੰਕ ਹੈ, ਕੀ ਰਿਸ਼ਤਾ ਹੈ ਤੇ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਤੁਸੀਂ ਇਸਤੇਮਾਲ ਕਰਦੇ ਆਪਣੀ ਜ਼ਿੰਦਗੀ 'ਚ?
ਹਾਂਜੀ ਹਾਂਜੀ। ਇਹ ਐਕਚੁਅਲੀ ਮੇਰੇ ਵੱਡੇ ਭਰਾ, ਮੇਰੇ ਤੋਂ ਪੰਜ ਸਾਲ ਵੱਡੇ ਆਯੂਸ਼ ਸਰੋਆ, ਉਹਨਾਂ ਨੇ ਮੰਗਵਾਇਆ ਥਾ ਇਹ। ਇਹਨੂੰ ਉਕੂਲੇਲੇ ਕਹਿੰਦੇ ਅਤੇ ਵੈਸਟਰਨ ਇੰਸਟਰੂਮੈਂਟ ਹੈ ਅਤੇ ਉਹਨਾਂ ਨੇ ਮੰਗਵਾਇਆ ਥਾ ਕਿਉਂਕਿ ਅਸੀਂ ਬੈਠ ਕੇ ਕੰਪੋਜੀਸ਼ਨ ਕਰਦੇ ਤੇ ਕੋਈ ਇੱਕ ਸਾਡਾ ਸੋਹਣਾ ਜਿਹਾ ਕੋਈ ਸਾਜ਼ ਹੁੰਦਾ ਹੈ ਐਸਾ ਜਿਹਦੇ ਉੱਪਰ ਅਸੀਂ ਵਧੀਆ ਗਾਣੇ ਕੱਢ ਲੈਂਦੇ, ਅਤੇ ਇਹਨਾਂ ਉੱਪਰ ਬੈਠ ਬੈਠ ਕੇ ਮੈਂ ਅਤੇ ਮੇਰਾ ਭਰਾ ਨਵੇਂ ਨਵੇਂ ਗਾਣੇ ਬਣਾਉਂਦੇ ਸੀ।
ਹੂੰ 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 ਅੱਛਾ, ਤੇ ਥੋੜਾ ਜਿਹਾ ਸਾਨੂੰ ਵੀ ਸੁਣਾਓ ਇਹਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹਦੇ ਉੱਪਰ ਮੈਂ ਸੁਣਾਉਂਦਾ ਤੁਹਾਨੂੰ। ਚਾਵਾਂ ਤੋਂ ਕਰਾਇਓ ਚਾਹੇ ਚਾਕਰੀ, ਖੁਆਇਸ਼ਾਂ ਨੂੰ ਕੰਮ ਦਿਓ ਕਨੀਜ਼ ਦਾ, ਸੱਧਰਾਂ ਬਣਾਇਓ ਭਾਵੇਂ ਬਾਂਦੀਆਂ, ਨਹੀਂ ਅਰਮਾਨ ਕਿਸੇ ਚੀਜ਼ ਦਾ, ਬਸ ਹਵਾ 'ਚ ਤਸੱਵਰਾਂ ਨੂੰ ਘੋਲ ਕੇ ਸਾਹ ਵਿੱਚ ਸਹਿਕਦੇ ਰਿਓ, ਖਿਆਲਾਂ ਸਾਡਿਆਂ 'ਚ ਮਹਿਬੂਬ ਜੀ ਇਸੇ ਤਰ੍ਹਾਂ ਮਹਿਕਦੇ ਰਿਓ, ਖਿਆਲਾਂ ਸਾਡਿਆਂ 'ਚ ਮਹਿਬੂਬ ਜੀ ਇਸੇ ਤਰ੍ਹਾਂ ਮਹਿਕਦੇ ਰਿਓ। ਆਸਰਾ ਰਹੂਗਾ ਅਹਿਸਾਸ ਨੂੰ, ਦਿਲਾਂ ਵਿੱਚ ਦਹਿਕਦੇ ਰਿਓ, ਖਿਆਲਾਂ ਸਾਡਿਆਂ 'ਚ ਮਹਿਬੂਬ ਜੀ ਇਸੇ ਤਰ੍ਹਾਂ ਮਹਿਕਦੇ ਰਿਓ।
ਬਹੁਤ ਹੀ ਮਜ਼ਾ ਆਇਆ ਮੈਨੂੰ, ਬਹੁਤ ਜ਼ਿਆਦਾ ਅੱਛਾ ਲੱਗਾ ਸਾਡਾ ਸੁਣ ਕੇ। ਤੇ ਕਿੱਦਾਂ ਮਤਲਬ ਇਸ ਨੂੰ ਤੁਸੀਂ ਕਿੰਨੇ ਸਾਲ ਹੋ ਗਏ ਇਹਦੇ ਇਹਦੇ ਨਾਲ ਜੁੜੇ ਹੋਏ ਤੁਹਾਡੇ?
ਆ ਕੁਛ ਤਿੰਨ ਚਾਰ ਸਾਲ ਹੋ ਗਏ।
ਅੱਛਾ ਅੱਛਾ।
ਹਾਂਜੀ
ਤੇ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਆਪਣੇ ਵੱਡੇ ਬ੍ਰਦਰ ਦੇ ਨਾਲ ਮਿਊਜ਼ਿਕ ਨੂੰ ਕਰਦੇ ਹੋ, ਕੰਪੋਜ਼ ਕਰਦੇ ਹੋ, ਤੇ ਕਿਸ ਤਰੀਕੇ ਦੀ ਉਹ ਜੁਗਲਬੰਦੀ ਹੁੰਦੀ ਹੈ ਤੇ ਕਿਸ ਕੀ ਕਰਦੇ ਹੋ ਮਤਲਬ ਉਹਦੇ ਵਿੱਚ ਤੁਸੀਂ ਆਪਣਾ?
ਹਾਂਜੀ ਹਾਂਜੀ। ਅਸੀਂ ਜਿਵੇਂ ਮੇਰੇ ਭਾਈ ਨੂੰ ਸਮਝ ਲਓ ਕੋਈ ਨਵੀਂ ਕੰਪੋਜੀਸ਼ਨ ਆਈ, ਕਿਉਂਕਿ ਉਹਦਾ ਕੋਈ ਟਾਈਮ ਨਹੀਂ ਨਾ ਹੁੰਦਾ, ਸੋਚਦਾ ਹੁੰਦਾ ਬੰਦਾ, ਯਕਦਮ ਹੀ ਆ ਜਾਂਦੀ ਕੋਈ ਬੜੀ ਜਿਹੀ ਕੰਪੋਜੀਸ਼ਨ ਆ ਗਈ ਦਿਮਾਗ 'ਚ।
ਹੂੰ ਹੂੰ
ਅਤੇ ਇੱਕ ਵਾਰ ਮੈਂ ਸੁੱਤੇ ਸੀਗਾ ਅਤੇ ਮੇਰਾ ਭਾਈ ਆਇਆ ਨਾ ਦੌੜ ਕੇ, ਮੈਂ ਲਿਆ ਪਤਾ ਨਹੀਂ ਕੀ ਹੋ ਗਿਆ ਮੈਨੂੰ, ਅਤੇ ਮੈਨੂੰ ਬੋਲਦਾ ਉੱਠ ਜਲਦੀ, ਅਤੇ ਮੈਂ ਇਹੀ ਚੱਕਿਆ ਅਤੇ ਮੈਨੂੰ ਬੋਲਦਾ ਇੱਕ ਕੰਪੋਜੀਸ਼ਨ ਆਈ ਹੈ ਤੇ ਗਾ।
ਹੂੰ ਹੂੰ ਅੱਛਾ।
ਤੇ ਫਿਰ ਹੁਣ ਮੇਰੇ ਭਾਈ ਨੂੰ ਗਾਣਾ ਨਹੀਂ ਆਉਂਦਾ, ਉਹ ਲਿਖਦਾ ਬਹੁਤ ਵਧੀਆ। ਤੇ ਹਾਂਜੀ, ਤੇ ਉਹਦੇ 'ਚ ਲੈਪਟੋਪ ਵਿੱਚ ਮਿਊਜ਼ਿਕ ਵੀ ਵਧੀਆ ਬਹੁਤ ਡਾਇਰੈਕਟ ਕਰ ਲੈਂਦੇ ਆ, ਪ੍ਰੋਡਿਊਸਰ ਵੀ ਹੈਗੇ, ਮਿਊਜ਼ਿਕ ਪ੍ਰੋਡਿਊਸਰ।
ਅੱਛਾ। ਹੂੰ ਹੂੰ
ਤੇ ਉਹਨਾਂ ਨੇ ਵਧੀਆ ਉੱਠ ਕੇ ਮੈਨੂੰ ਬੋਲਿਆ ਕਿ ਇਹ ਵਾਲੇ ਗਾਣਾ ਬਣਾਇਆ ਮੈਂ, ਕੁਛ ਲਿਖਿਆ, ਇਹਨੂੰ ਗਾ ਛੇਤੀ।
ਹੂੰ
ਤੇ ਮੈਂ ਸੁੱਤੇ ਸੁੱਤੇ ਮੈਂ ਕਿਹਾ ਮੈਂ ਕਿਹਾ ਹੁਣ ਇਸ ਵੇਲੇ ਕਿਵੇਂ ਗਾ ਦੇਵਾਂ ਮੈਂ? ਤੇ ਉਹਨਾਂ ਨੇ ਕਿਹਾ ਛੇਤੀ ਗਾ ਤੂੰ। ਫਿਰ ਮੈਂ ਗਾਣ ਲੱਗਾ ਤੇ ਹੌਲੀ ਹੌਲੀ ਬਸ ਇਹਨਾਂ ਵਿੱਚ ਹੀ ਰੁਲ ਗਏ ਤੇ ਤੇ ਹੌਲੀ ਹੌਲੀ ਇੱਦਾਂ ਸ਼ੁਰੂਆਤ ਹੋਈ ਤੇ ਉਹ ਕੰਪੋਜੀਸ਼ਨ ਕਰਦੇ ਤੇ ਮੈਂ ਗਾਉਂਦਾ।
ਹੂੰ ਹੂੰ ਤੇ ਤੁਸੀਂ ਵੀ ਗੀਤ ਵਗੈਰਾ ਲਿਖ ਲੈਂਦੇ ਹੋ ਕਿ ਨਹੀਂ?
ਮੈਂ ਲਿਖਦਾ, ਪਰ ਮੈਂ ਇੰਨਾ ਨਹੀਂ ਲਿਖਦਾ ਕਿਉਂਕਿ ਮੇਰਾ ਭਾਈ ਹੈ ਵੱਡਾ।
ਤੇ ਹੁਣ ਤੱਕ ਆਪਣਾ ਕੋਈ ਗੀਤ ਤੁਸੀਂ ਮਤਲਬ ਕੱਢ ਚੁੱਕੇ ਹੋ ਜਾਂ ਹਾਲੇ ਕੱਢਣਾ?
ਹਾਂਜੀ, ਅਸੀਂ ਹੁਣ ਕੱਢਿਆ ਥਾ, ਅਸੀਂ ਦੋ ਹਜ਼ਾਰ ਤੇਈ ਦੇ ਲਾਸਟ ਵਿੱਚ ਕੱਢਿਆ ਥਾ ਅਸੀਂ ਇੱਕ ਬੱਸ ਸਰਕਾਰੀ ਹੈ ਗਾਣੇ ਦਾ ਨਾਮ, ਤੇ ਉਹ ਅਸੀਂ ਕੱਢਿਆ ਥਾ ਸਾਡੀ ਹਿਮਾਚਲ ਦੀ ਬੱਸਾਂ ਉੱਪਰ, ਸਰਕਾਰੀ ਬੱਸਾਂ, ਹੋਰ ਵੀ ਮਤਲਬ ਕੋਈ ਵੀ ਰੱਖ ਲਓ।
ਅੱਛਾ।
ਤੇ ਉਹ ਬਸ ਸਾਡਾ ਪਹਿਲਾ ਹੀ ਗਾਣਾ ਥਾ, ਆਡੀਓ ਕੱਢੀ ਸੀ।
ਅੱਛਾ, ਓਕੇ ਓਕੇ ਤੇ ਇਸ ਪਹਿਲੇ ਗਾਣੇ ਦੀਆਂ ਮੈਂ ਕਿਹਾ ਦੋ ਕੁ ਲਾਈਨਾਂ ਹੋ ਜਾਣ ਫਿਰ ਆਪਣੇ ਗੀਤ ਦੀਆਂ।
ਹਾਂਜੀ। ਸ਼ਿਮਲੇ ਦਾ ਗੇੜਾ ਲਾਉਣਾ ਡਰੈਵਰੇ, ਠੰਡੀ ਠੰਡੀ ਸੜਕਾਂ ਓ, ਬੱਸ ਸਰਕਾਰੀ ਨਵੀਂ ਡਰੈਵਰੇ, ਮੋੜੀ ਪਹਾੜਾਂ ਜੋ। ਹੌਲੀ ਹੌਲੀ ਪਹਿਲੇ ਤੇ ਚੜ੍ਹਦੀ ਚੜਾਈਆਂ, ਹੌਲੀ ਹੌਲੀ ਪਹਿਲੇ ਤੇ ਚੜ੍ਹਦੀ ਚੜਾਈਆਂ, ਜੀ ਮੇਰਾ ਕੰਬੇ ਜਦੋਂ ਉਤਰੇ ਤਰਾਈਆਂ, ਜੀ ਮੇਰਾ ਕੰਬੇ ਜਦੋਂ ਉਤਰੇ ਤਰਾਈਆਂ, ਸੜਕਾਂ ਉੱਚੀਆਂ ਚੜ੍ਹ ਜਾਂਦੀ ਬੱਸ ਚੁੰਮਦੀ ਰਾਹਾਂ ਜੋ। ਕਾਂਗੜ ਦਾ ਗੇੜਾ ਲਾਉਣਾ ਡਰੈਵਰੇ, ਠੰਡੀ ਠੰਡੀ ਸੜਕਾਂ ਓ, ਬੱਸ ਸਰਕਾਰੀ ਨਵੀਂ ਡਰੈਵਰੇ, ਮੋੜੀ ਪਹਾੜਾਂ ਜੋ।
ਕਿਆ ਬਾਤ ਹੈ ਜੀ, ਬੱਸ ਡਰਾਈਵਰਾਂ ਤੇ ਵੀ ਤੁਸੀਂ ਗਾਣਾ ਬਣਾਇਆ ਹੋਇਆ, ਬਹੁਤ ਸੋਹਣਾ ਗਾਣਾ ਗਾਇਆ ਤੁਸੀਂ ਤੇ ਇੰਨੀ ਸੋਹਣੀ ਆਵਾਜ਼ ਹੈ, ਤੇ ਕਦੇ ਰਿਐਲਿਟੀ ਸ਼ੋਜ਼ ਵਿੱਚ ਜਾਣ ਦਾ ਮੌਕਾ ਨਹੀਂ ਮਿਲਿਆ ਤੁਹਾਨੂੰ?
ਸਾਡੇ ਲੋਕਲ ਏਰੀਆ ਵਿੱਚ, ਸ਼ਹਿਰਾਂ ਵਿੱਚ ਹੁੰਦੇ ਤੇ ਤੇ ਉੱਧਰ ਜਾਂਦਾ ਆਉਂਦਾ ਸੀਗਾ, ਬਟ ਇਹ ਥੋੜ੍ਹਾ ਵੱਡਾ ਪਲੇਟਫਾਰਮ ਥਾ ਤੇ ਇੱਧਰ ਆਉਣ ਦਾ ਮੈਨੂੰ ਪਹਿਲੀ ਵਾਰ ਮੌਕਾ ਮਿਲਿਆ ਤੇ ਪਤਾ ਲੱਗਿਆ ਕਿ ਕਿਵੇਂ ਹੁੰਦਾ।
ਹੂੰ ਹੂੰ ਸੋ ਪਲੇਟਫਾਰਮ ਦੀ ਇੱਥੇ ਗੱਲ ਹੋ ਰਹੀ ਹੈ ਤੇ Doordarshan ਵੀ ਇੱਕ ਬਹੁਤ ਵੱਡਾ ਪਲੇਟਫਾਰਮ ਹੈ, ਤੇ ਤੁਸੀਂ ਇੱਥੇ ਆਏ ਹੋ, ਤੁਹਾਨੂੰ ਮੌਕਾ ਮਿਲਿਆ ਤੇ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਫਿਰ?
ਜੀ ਜੀ। ਮੈਨੂੰ ਬਹੁਤ ਬਹੁਤ ਅੱਛਾ ਲੱਗ ਰਿਹਾ ਇਸ ਵਕਤ, ਕਿਉਂਕਿ ਕਦੀ ਸੋਚਿਆ ਨਹੀਂ ਥਾ ਕਿ ਕਦੀ Doordarshan ਆਉਣ ਦਾ ਹੀ ਮੌਕਾ ਮਿਲੇਗਾ। ਜਿਸ ਚੈਨਲ ਨੂੰ ਅਸੀਂ ਛੋਟੇ ਹੁੰਦੇ ਟੀ ਵੀ 'ਤੇ ਦੇਖਦੇ ਤੇ ਅੱਜ ਉਸ ਚੈਨਲ 'ਤੇ ਆ ਕੇ ਬੈਠੇ ਤਾਂ ਬੜਾ ਪ੍ਰਾਊਡ ਫੀਲ ਹੋਇਆ।
ਹੂੰ ਹੂੰ
ਤੇ ਮੇਰੇ ਸਾਰੇ ਰਿਸ਼ਤੇਦਾਰ, ਮੇਰੇ ਭੈਣ ਭਰਾ ਸਾਰੇ, ਮੇਰੇ ਮਾਤਾ ਪਿਤਾ, ਸਾਰਿਆਂ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੋਣਾ ਇਸ ਵਕਤ ਜਦ ਇਹ ਟੀ ਵੀ 'ਤੇ ਆਉਣਾ। ਤੇ ਬਸ।
ਨਹੀਂ, ਬਹੁਤ ਚੰਗੀ ਗੱਲ, ਕਿਉਂਕਿ ਟੀਵੀ ਤੇ ਜਦੋਂ ਕੋਈ ਆਉਂਦਾ ਤੇ ਖਾਸ ਤੌਰ ਤੇ Doordarshan ਜੋ ਸਾਡੇ ਬਚਪਨ ਤੋਂ ਸਾਡੇ ਨਾਲ ਜੁੜਿਆ ਹੋਇਆ ਤੇ ਹਲੇ ਤੱਕ ਸਾਡੀਆਂ ਬੜੀਆਂ ਯਾਦਾਂ ਵੀ ਇਹਦੇ ਨਾਲ ਜੁੜੀਆਂ ਹੋਈਆਂ, ਤੇ ਜਦੋਂ ਅਸੀਂ ਇਹਦੇ ਤੇ ਆਉਂਦੇ ਆ ਨਾ ਤੇ ਇੱਕ ਅਲੱਗ ਫੀਲਿੰਗ ਆਉਂਦੀ ਹੈ, ਇੱਕ ਪ੍ਰਾਊਡ ਮੂਮੈਂਟ ਫੀਲ ਹੁੰਦਾ ਹੈ।
ਹਾਂਜੀ ਹਾਂਜੀ।
ਸੋ ਹੁਣ ਨਾ ਮੈਂ ਕਾਫੀ ਜ਼ਿਆਦਾ ਉਹਦੇ 'ਚ ਮਤਲਬ ਮੈਨੂੰ ਕਾਫੀ ਜ਼ਿਆਦਾ ਇੰਟਰਸਟ ਪੈਦਾ ਹੋ ਰਿਹਾ ਕਿ ਜਿਹੜੀ ਸਾਹਮਣੇ ਮੇਰੀ ਬਾਂਸਰੀਆਂ ਪਈਆਂ ਨੇ, ਇਹ ਕਦੋਂ ਵੱਜਣਗੀਆਂ।
ਇਹ ਬਸ।
ਸੋ ਹੁਣ ਮੈਨੂੰ ਬਾਂਸਰੀ ਵੀ ਤੁਸੀਂ ਵਜਾ ਕੇ ਸੁਣਾਓ, ਸਾਡੇ ਦਰਸ਼ਕ ਵੀ ਕਾਫੀ ਜ਼ਿਆਦਾ ਉਤਸੁਕ ਹੋਣਗੇ।
ਜੀ ਜ਼ਰੂਰ।
ਇੱਕ
ਕਿਹੜੀ ਸਾਨੂੰ ਮਤਲਬ ਤੁਹਾਨੂੰ ਸੁਣਾਉਣ ਜਾ ਰਹੇ, ਪਹਿਲਾਂ ਇਹ ਜ਼ਰੂਰ ਦੱਸਿਓ।
ਸਾਡੇ ਇੱਕ ਬਹੁਤ ਮਸ਼ਹੂਰ ਕਲਾਕਾਰ ਹੋਏ ਸਾਡੇ ਇੰਡੀਆ ਦੇ, ਜੈਕੀ ਸ਼ਰੋਫ ਜੀ, ਅਤੇ ਉਹਨਾਂ ਦੀ ਇੱਕ ਮੂਵੀ ਆਈ ਸੀਗੀ ਅਤੇ ਉਹਨਾਂ ਦਾ ਇੱਕ ਬਹੁਤ ਪਾਰਟ ਫੇਮਸ ਹੋਇਆ ਸੀਗਾ ਅਤੇ ਮੈਂ ਅੱਜ ਉਹੀ ਵਜਾਉਣਾ।
ਜੀ ਜੀ। ਹੂੰ ਹੂੰ ਹਾਂਜੀ, ਸ਼ੋਰ। ਬਹੁਤ ਵਧੀਆ ਗਾਇਆ ਤੇ ਨਾਲ ਇੱਕ ਵੱਡੀ ਜਿਹੀ ਬਾਂਸੁਰੀ ਵੀ ਪਈ ਹੋਈ ਹੈ।
ਹਾਂਜੀ, ਇਹਦੀ ਆਵਾਜ਼ ਮੋਟੀ ਆਉਂਦੀ ਹੈ। ਇੱਕ ਸਾਡਾ ਪਹਾੜ, ਮੈਂ ਹਿਮਾਚਲ ਦਾ ਅਤੇ ਸਾਡੇ ਉੱਧਰ ਦਾ ਇੱਕ ਪਹਾੜੀ ਰਾਗ ਹੈ, ਬਹੁਤ ਫੇਮਸ ਹੈ, ਅਤੇ ਆਹ ਹੁਣ ਮੈਂ ਉਹੀ ਸੁਣਾਉਣ ਜ਼ਰਾ।
ਜੀ ਜੀ ਜੀ। ਪੂਰਾ ਮੰਤਰ ਮੁਗਧ ਤੁਸੀਂ ਕਰ ਦਿੱਤਾ, ਇੱਕ ਅੱਛਾ ਤੇ ਪੋਜ਼ਿਟਿਵ ਮਾਹੌਲ ਜਿਹੜਾ ਤੁਸੀਂ ਬਣਾਇਆ, ਤੇ ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਮੈਂ ਪੁੱਛਾਂਗੀ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਹੁਣ ਅੱਗੇ ਵਧ ਰਹੇ ਹੋ ਤੇ ਲਾਈਫ ਦੇ ਵਿੱਚ ਕਦੀ ਐਸਾ ਇੰਸੀਡੈਂਟ ਹੋਇਆ ਜਾਂ ਫਿਰ ਐਸੀ ਚੀਜ਼ ਜੋ ਤੁਹਾਨੂੰ ਯਾਦ ਹੋਵੇ? ਕਈ ਵਾਰ ਸਾਡੇ ਨਾਲ ਇੱਕ ਐਸਾ ਹਾਦਸਾ ਹੋ ਜਾਂਦਾ, ਸਾਨੂੰ ਕੁਝ ਸਿਖਾਉਂਦਾ ਹੈ, ਤੇ ਇੱਦਾਂ ਦੀ ਕੋਈ ਚੈਲੰਜਸ ਆਉਂਦੇ ਲਾਈਫ ਦੇ ਵਿੱਚ, ਉਹ ਤੋਂ ਤੁਸੀਂ ਓਵਰਕਮ ਹੋਏ ਹੋਵੋ।
ਹਾਂਜੀ ਹਾਂਜੀ, ਐਕਚੁਅਲੀ ਸਟੇਜ ਹਰੇਕ ਸਿੰਗਰ 'ਤੇ ਆਉਂਦੀ ਹੈ ਜਦ ਉਹ ਬਚਪਨ 'ਤੇ ਜਿਹੜੀ ਉਹਦੀ ਆਵਾਜ਼ ਹੁੰਦੀ ਉਹ ਤਾਂ ਬਹੁਤ ਪਤ ਸ਼ਾਰਪ ਹੁੰਦੀ ਹੈ, ਪਤਲੀ ਹੁੰਦੀ ਹੈ, ਅਤੇ ਜਦ ਉਹ ਟੀਨੇਜ ਵਿੱਚ ਐਂਟਰ ਹੁੰਦਾ ਗਾ ਅਤੇ ਉਹਦੇ ਵੋਕਲਸ ਚੇਂਜ ਹੁੰਦੇ ਹੈਗੇ, ਕਿਉਂਕਿ ਮੋਟੀ ਹੁੰਦੇ ਹੈ ਆਵਾਜ਼।
ਹੂੰ ਹੂੰ ਹੂੰ
ਅਤੇ ਉਹ ਬਹੁਤ ਮੇਰੇ ਲਈ ਤਾਂ ਮੇਰੇ ਲਈ ਤਾਂ ਬਹੁਤ ਉਹ ਔਖਾ ਸਮਾਂ ਥਾ, ਕਿਉਂਕਿ ਕਿਉਂਕਿ ਮੇਰੇ ਇੱਕ ਵਾਰ ਪਰਫੋਰਮੈਂਸ ਹੋਈ ਥੀ ਮੇਰੀ ਸਕੂਲ ਵਿੱਚ ਹੀ, ਮੈਨੂੰ ਹੱਕ ਪਾਤੀ ਸਟੇਜ 'ਤੇ, ਅਤੇ ਮੈਂ ਜਦ ਮੈਂ ਜਦ ਗਿਆ ਅਤੇ ਮੇਰੇ ਵੋਕਲਸ ਚੇਂਜ ਹੋ ਰਹੇ ਥੇ, ਮੇਰੇ ਤੇ ਗਾਣਾ ਥਾ ਜਿਹਦੇ ਮੈਂ ਲਾਪ ਆਇਆ ਅਤੇ ਮੇਰੀ ਆਵਾਜ਼ ਫਟ ਗਈ, ਅਤੇ ਥੱਲੇ ਮੇਰੇ ਸਾਰੇ ਯਾਰ ਦੋਸਤ ਬੈਠੇ ਹੋਏ ਅਤੇ ਸਾਰੇ ਹੱਸਦੇ ਮੇਰੇ ਉੱਪਰ, ਅਤੇ ਮੈਂ ਥੋੜ੍ਹਾ ਨਰਵਸ ਤਾਂ ਹੋ ਗਿਆ ਥਾ, ਕਿਉਂਕਿ ਹਜੇ ਤੱਕ ਮੈਨੂੰ ਸਮਾਂ ਯਾਦ ਆਉਂਦਾ ਗਾ, ਬਟ ਮੈਨੂੰ ਹੁਣ ਹਾਸੀ ਆਉਂਦੀ ਹੈ ਕਿਉਂਕਿ ਉਹ ਥਾ ਕੁਛ ਐਸੇ ਹਾਲਾਤ ਥੇ ਮੇਰੇ।
ਹੂੰ ਹੂੰ ਹਾਲਾਤ ਕਈ ਵਾਰ ਇੱਦਾਂ ਦੇ ਬਣ ਜਾਂਦੇ ਆ, ਪਰ ਦੇਖੋ ਹਾਸਾ ਮਜ਼ਾਕ ਹੋ ਗਿਆ ਜਾਂ ਇੱਦਾਂ ਦੀਆਂ ਚੀਜ਼ਾਂ ਜੋ ਤੁਹਾਡੇ ਨਾਲ ਜ਼ਿੰਦਗੀ 'ਚ ਵਾਪਰਦੀਆਂ ਨਾ, ਇਹਦੇ ਨਾਲ ਕਦੀ ਆਪਣਾ ਹੌਸਲਾ ਨਹੀਂ ਛੱਡਣਾ ਚਾਹੀਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਈ ਵਾਰ ਸਾਡੇ 'ਤੇ ਕਈ ਹੱਸ ਪੈਂਦੇ ਨੇ ਕਿ ਇਹ ਯਾਰ ਕਿੱਦਾਂ ਦਾ ਗਾ ਰਿਹਾ ਜਾਂ ਕਿੱਦਾਂ ਦੀ ਇਹਦੀ ਆਵਾਜ਼ ਹੈ ਨਾ, ਤੇ ਉਸ ਤੋਂ ਬਾਅਦ ਵੀ ਉਹ ਹੌਸਲਾ ਨਾ ਛੱਡਣਾ ਇੱਕ ਇਹੀ ਵੱਡੀ ਗੱਲ ਹੁੰਦੀ ਹੈ ਕਿ ਤੁਸੀਂ ਉਸ ਚੀਜ਼ ਤੋਂ ਓਵਰਕਮ ਕਰਦੇ ਹੋ ਤੇ ਉਸ ਚੀਜ਼ ਨੂੰ ਕਵਰ ਕਰਕੇ ਅੱਗੇ ਵਧਦੇ ਰਹਿੰਦੇ ਹੋ।
ਹਾਂਜੀ।
ਹੁਣ ਮੈਨੂੰ ਇਹ ਜਾਣਨਾ ਚਾਹੂੰਗੀ ਮੈਂ ਕਿ ਆਵਾਜ਼ ਤਾਂ ਤੁਹਾਡੀ ਬਹੁਤ ਸੋਹਣੀ ਹੈ, ਇੰਸਟਰੂਮੈਂਟਸ ਨਾਲ ਵੀ ਤੁਸੀਂ ਜੁੜੇ ਹੋਏ ਹੋ, ਤੇ ਤੁਹਾਡਾ ਲਾਈਫ ਦਾ ਹੁਣ ਕਰੀਅਰ ਕੀ ਹੈ, ਅੱਗੇ ਕਰੀਅਰ ਗੋਲਸ ਕੀ ਨੇ ਤੁਹਾਡੇ?
ਕਰੀਅਰ ਕਰੀਅਰ ਤਾਂ ਹੁਣ ਮਿਊਜ਼ਿਕ ਹੀ ਹੈ, ਕਿਉਂਕਿ ਹੁਣ ਤਾਂ ਮੈਂ ਮਿਊਜ਼ਿਕ, ਐਕਚੁਅਲੀ ਮੈਂ ਮਿਊਜ਼ਿਕ ਨੂੰ ਨਹੀਂ ਚੁਣਿਆ, ਮਿਊਜ਼ਿਕ ਨੇ ਮੈਨੂੰ ਚੁਣ ਲਿਆ, ਅਤੇ ਮੈਂ ਵੀ ਹੁਣ ਆਪਣਾ ਹੰਡਰਡ ਪਰਸੈਂਟ ਹੀ ਦੇਊਂਗਾ ਅਤੇ ਆਪਣੇ ਆਪਣੇ ਜੋ ਸੈਟਲਮੈਂਟ ਵੀ ਹੈ ਸਾਰੀ ਮਿਊਜ਼ਿਕ ਦੇ ਥਰੂ ਹੀ ਕਰੂੰਗਾ, ਅਤੇ ਹੋਰ ਕਿਸੇ ਵੱਲ ਜ਼ਿਆਦਾ ਵੈਸੇ ਧਿਆਨ ਨਹੀਂ ਹੈ, ਮਿਊਜ਼ਿਕ ਵੱਲ ਹੀ ਹੈ।
ਅੱਛਾ, ਮਿਊਜ਼ਿਕ ਵੱਲ ਸਿੰਗਰ ਬਣਨਾ ਚਾਹੁੰਦੇ ਇੱਕ ਫੇਮਸ, ਤੇ ਅਸੀਂ ਪੂਰੀ ਦੁਆ ਹੈ ਸਾਡੀਆਂ ਤੁਹਾਡੇ ਨਾਲ ਕਿ ਤੁਸੀਂ ਬਹੁਤ ਅੱਛੇ ਸਿੰਗਰ ਬਣੋ ਤੇ ਤੁਸੀਂ ਅੱਗੇ ਵਧੋ।
ਹਾਂਜੀ ਹਾਂਜੀ।
ਤੇ ਤੁਸੀਂ ਨਾਲ ਸਟੱਡੀ ਵੀ ਕਰ ਰਹੇ ਹੋ ਇਸ ਟਾਈਮ ਤੇ ਨਾਲ ਮਿਊਜ਼ਿਕ ਵੀ ਕਰ ਰਹੇ ਹੋ, ਸਿੰਗਿੰਗ ਕਰ ਰਹੇ ਹੋ, ਸ਼ੋਜ਼ ਵੀ ਕਰ ਰਹੇ ਹੋ, ਫਿਰ ਇਹ ਸਭ ਮੈਨੇਜ ਕਰਨਾ ਤੁਹਾਡੇ ਲਈ ਮੁਸ਼ਕਿਲ ਨਹੀਂ ਹੋ ਜਾਂਦਾ?
ਹਾਂਜੀ ਹਾਂਜੀ। ਹਾਂਜੀ, ਮੁਸ਼ਕਿਲ ਹੋ ਜਾਂਦਾ ਕਿਉਂਕਿ ਸਕੂਲ 'ਤੇ ਜ਼ਿਆਦਾ ਛੁੱਟੀਆਂ ਹੋ ਜਾਂਦੀਆਂ ਅਤੇ ਥੋੜ੍ਹੇ ਟੀਚਰਸ ਵੀ ਬੋਲਦੇ ਆ ਥੋੜ੍ਹਾ, ਕਿਉਂਕਿ ਪੜ੍ਹਾਈ ਵੀ ਨਾਲ ਨਾਲ ਜ਼ਰੂਰੀ ਹੈ। ਇਹ ਤਾਂ ਗੱਲ ਮੈਂ ਮੰਨਦਾ ਕਿ ਕਿਉਂਕਿ ਪੜ੍ਹਾਈ ਦੇ ਬਗੈਰ ਵੀ ਸਾਡਾ ਕੁਝ ਬਣਨ ਨਹੀਂ ਲੱਗਿਆ, ਅਤੇ ਪੜ੍ਹਾਈ ਵੀ ਨਾਲ ਚਲੋ ਹੋ ਜਾਂਦੀ ਮੈਨੇਜ।
ਹੂੰ ਫਿਰ ਤੁਹਾਡੀ ਡੇਲੀ ਰੂਟੀਨ ਕੀ ਹੈ ਕਿ ਤੁਸੀਂ ਕਿੱਦਾਂ ਕਿੰਨਾ ਟਾਈਮ ਮਿਊਜ਼ਿਕ ਨੂੰ ਦੇ ਰਹੇ ਹੋ, ਕਿੰਨਾ ਟਾਈਮ ਸਟੱਡੀ ਨੂੰ ਦੇ ਰਹੇ ਹੋ, ਕਿੰਨਾ ਟਾਈਮ ਖੁਦ ਨੂੰ ਵੀ ਦੇ ਰਹੇ ਹੋ?
ਹਾਂਜੀ, ਖੁਦ ਐਕਚੁਅਲੀ ਸਾਰਾ ਮਿਕਸ ਹੀ ਚੱਲਦਾ ਹੈ, ਕਿਉਂਕਿ ਸੁਬਾਹ ਸਵੇਰੇ ਤਾਂ ਸਕੂਲ ਨੂੰ ਚੱਲ ਜਾਣਾ ਅਤੇ ਤਿੰਨ ਵਜੇ, ਤਿੰਨ ਸਾ ਸਾਢੇ ਚਾਰ ਵਜੇ ਤੱਕ ਮੈਂ ਘਰ ਪਹੁੰਚਦਾ, ਅਤੇ ਉਸ ਤੋਂ ਬਾਅਦ ਮੈਂ ਬਸ ਚੇਂਜ ਚੂੰਜ ਕਰਕੇ ਹਾਰਮੋਨੀਅਮ ਲੈ ਕੇ ਬਹਿ ਜਾਣਾ ਅਤੇ ਬਸ ਰਿਆਜ਼ ਕਰਦੇ ਰਹਿਣਾ, ਕਿਉਂਕਿ ਟਾਈਮ ਵੀ ਜ਼ਿਆਦਾ ਲੱਗਦਾ, ਦਿਖਦਾ ਨਹੀਂ ਹੈ ਮੈਂ ਜਿੰਨਾ ਟਾਈਮ ਮੂਡ ਹੈਗਾ ਬਸ ਉਸ ਦਿਨ ਕਰ ਲੈਂਦਾ ਮੈਂ ਰਿਆਜ਼, ਆਧਾ ਇੱਕ ਘੰਟਾ ਜਿਤਨਾ ਵੀ।
ਹੂੰ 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 ਹੂੰ
ਫਿਰ ਉਸ ਤੋਂ ਬਾਅਦ ਹੋਰ ਸਕੂਲ ਦਾ ਕੰਮ ਜਿਹੜਾ ਹੁੰਦਾ ਗਾ ਮੈਨੇਜ ਕਰ ਲੈਂਦਾ।
ਹੂੰ ਲਾਈਫ ਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਅੱਗੇ ਵਧਦੇ ਰਹੋ, ਸਾਡੀ ਆਹੀ ਕਾਮਨਾ ਹੈਗੀ ਹੈ। ਇੱਕ ਖਾਸ ਮੈਸੇਜ ਉਹਨਾਂ ਦੇ ਲਈ ਜੋ ਤੁਹਾਡੇ ਨਾਲ ਦੇ ਨੇ, ਜੋ ਅੱਗੇ ਵਧਣਾ ਚਾਹੁੰਦੇ ਨੇ, ਤੁਸੀਂ ਦੇਣਾ ਚਾਹੋ?
ਮੈਂ ਇੱਕ ਹੀ ਕੋਸ਼ਿਸ਼ ਕਰਾਂਗਾ, ਕਿਉਂਕਿ ਮੈਂ ਵੈਸੇ ਇੰਨਾ ਹੈ ਨਹੀਂ ਲਾਈਕ ਕਿ ਮੈਂ, ਕਿਉਂਕਿ ਮੈਂ ਵੀ ਅਜੇ ਉਸ ਸਟੇਜ 'ਤੇ ਨਹੀਂ ਹਾਂ, ਬਟ ਮੈਂ ਇਹ ਬੋਲਾਂਗਾ ਕਿ ਜਿਤਨੀ ਹੋ ਸਕਦੇ ਉਨੀ ਮਿਹਨਤ ਕਰੋ ਅਤੇ ਆਪਣੇ ਮਾਂ ਬਾਪ ਦਾ ਸਿਰ ਉੱਚਾ ਰੱਖਿਓ ਹਮੇਸ਼ਾ ਅਤੇ ਨਾਮ ਰੋਸ਼ਨ ਕਰਿਓ, ਕਦੀ ਆਂਚ ਨਾ ਆਉਣ ਦਿਓ। ਅਤੇ ਬਸ ਮੈਂ ਇੰਨਾ ਕੁ ਕਹਿਣਾ ਚਾਹੂੰਗਾ।
ਸੋ ਲਾਈਫ ਦੇ ਵਿੱਚ ਅੱਗੇ ਵਧਣ ਵਾਸਤੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਹੌਸਲਾ ਹੋਣਾ ਬਹੁਤ ਜ਼ਰੂਰੀ ਹੈ। ਅਗਰ ਹੌਸਲੇ ਬੁਲੰਦ ਹੈ ਨਾ, ਤੇ ਜ਼ਿੰਦਗੀ ਵਿੱਚ ਤੁਸੀਂ ਕਿਤੇ ਵੀ ਅੱਗੇ ਵਧ ਸਕਦੇ ਹੋ। ਤੇ ਸਾਡੇ ਅੱਜ ਪ੍ਰੋਗਰਾਮ ਦੇ ਵਿੱਚ ਇਸ਼ਾਂਤ ਜੀ ਇੱਥੇ ਪਹੁੰਚੇ, ਬਹੁਤ ਪਿਆਰੇ ਪਿਆਰੇ ਗੀਤ ਇਹਨਾਂ ਨੇ ਗਾਏ, ਬਹੁਤ ਚੰਗਾ ਲੱਗਿਆ। ਇਸ਼ਾਂਤ ਜੀ, ਤੁਸੀਂ ਸਾਡੇ ਪ੍ਰੋਗਰਾਮ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਪਿਆਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।